ਪਰਿਵਾਰ ਦਾ ਇਹ ਮੰਨਣਾ ਹੈ ਕਿ ਕੋਈ ਹੋਰ ਵਿਅਕਤੀ ਵੀ ਇਸ ਸਾਜ਼ਿਸ਼ ਦਾ ਹਿੱਸਾ ਹੈ, ਜੋ ਉਸ ਰਾਤ ਪਿੰਡ ਸੁੱਖਣ ਵਾਲਾ ਮੌਜੂਦ ਹੋ ਸਕਦਾ ਹੈ, ਕਿਉਂਕਿ ਸਾਡਾ ਇਹ ਫਰਮ ਬਲੀਵ ਹੈ ਕਿ ਇੰਨਾ ਬਰੂਟਲ ਮਰਡਰ ਇੱਕ ਘਰਵਾਲੀ ਵੱਲੋਂ ਬਿਨਾਂ ਜਿਹੜਾ ਹੈਗਾ ਬੰਦਿਆਂ ਦੀ ਮਦਦ ਤੋਂ ਨਹੀਂ ਹੋ ਸਕਦਾ। ਇੱਕ ਬਗਾਨੇ ਸ਼ਹਿਰ ਦੇ ਬੰਦੇ ਮਰਡਰ ਕਰਨ ਲਈ ਦੂਸਰੇ ਜ਼ਿਲ੍ਹੇ ਦੇ ਵਿੱਚ ਆ ਕੇ ਇੱਕ ਪਿੰਡ ਦੇ ਵਿੱਚ ਐਡਾ ਵੱਡਾ ਕਾਰਾ ਕਰ ਰਹੇ ਆ। ਇਸ ਸਾਰੇ ਤਾਣੇ ਬਾਣੇ ਦੇ ਵਿੱਚ ਹੋਰ ਬੰਦੇ ਵੀ ਇਨਵੋਲਵ ਨੇ, ਲੇਕਿਨ ਇਹ ਤਫਤੀਸ਼ ਦਾ ਹਿੱਸਾ ਹੈ। ਅਸੀਂ ਤਾਂ ਹੀ ਵਾਰੀ-ਵਾਰੀ ਬੇਨਤੀ ਕਰ ਰਹੇ ਹਾਂ ਕਿ ਇਹ ਸੈਂਸੇਸ਼ਨਲ ਕ੍ਰਾਈਮ ਹੈ, ਜਿਹਦੇ ਤੋਂ ਹਰ ਪੰਜਾਬੀ ਮਤਲਬ ਵਲੂੰਧੜਿਆ ਗਿਆ ਹਿਰਦਾ ਹਰ ਪੰਜਾਬੀ ਦਾ। ਸੋ ਪੰਜਾਬੀਆਂ ਦੀ ਇੱਕੋ ਇੱਕ ਮੰਗ ਹੈ ਕਿ ਪੰਜਾਬ ਪੁਲਿਸ ਇੱਕ ਉੱਚ ਮਿਆਰੀ ਇਨਵੈਸਟੀਗੇਸ਼ਨ ਕਰੇ, ਇੱਕ ਅਜਿਹੀ ਇਨਵੈਸਟੀਗੇਸ਼ਨ ਕਰੇ ਜਿਹਦੀ ਡੀਜੀਪੀ ਪੰਜਾਬ ਗੌਰਵ ਯਾਦਵ ਵੀ ਉਹ ਕਹਿ ਸਕੇ ਕਿ ਮੇਰੇ ਪੰਜਾਬ ਦੇ ਪੁਲਿਸ ਅਫਸਰਾਂ ਨੇ ਇਸ ਸਾਰੇ ਤਾਣੇ ਬਾਣੇ ਨੂੰ ਜੋ ਉਲਝਿਆ ਹੋਇਆ ਸੀ, ਉਹਨੂੰ ਪੰਜਾਬੀਆਂ ਦੇ ਸਾਹਮਣੇ ਲਿਆ ਕੇ ਦੱਸਤਾ।